ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਅਤੇ ਮੈਂ SATNAM SINGH। ਦੱਸਿਆ ਜਾਂਦਾ ਹੈ ਕਿ ਬੀਤੇ ਦਿਨੀ ਆਦਮਖੋਰ ਸਾਬਕਾ ਇੰਸਪੈਕਟਰ ਸੂਬਾ ਸਿੰਘ ਜਾਂ ਜੋ ਵੀ ਹੋਇਆ ਬੀਤਿਆ ਜਾਂ ਉਹ ਕਰਦਾ ਰਿਹਾ, ਉਹਦੇ ਬਾਰੇ ਸਾਰੀ ਪਬਲਿਕ ਖਲਕਤ ਨੂੰ ਪਤਾ ਹੈ। ਦੂਸਰੇ ਪਾਸੇ ਚੋਰੀ ਚੋਰੀ ਅੰਮ੍ਰਿਤਸਰ ਸਾਹਿਬ ਵਿਖੇ ਭੋਗ ਪਵਾਇਆ ਜਾ ਰਿਹਾ ਸੀ। ਜਦ ਇਸ ਸੰਬੰਧੀ ਗੁਰੂ ਦੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘਾਂ ਨੂੰ ਪਤਾ ਲੱਗਿਆ ਤਾਂ ਉਸ ਸਮੇਂ ਦੇਖੋ ਵਾਤਾਵਰਨ ਕੀ ਹੋਇਆ ਤੇ ਪੂਰੀ ਤਰ੍ਹਾਂ ਅੱਖੀਂ ਡਿੱਠਾ ਹਾਲ ਜ਼ਰੂਰ ਦੇਖਣਾ। ਧੰਨਵਾਦ ਸਰ।
ਨਿੱਕੇ ਨਿੱਕੇ ਬੱਚੇ ਖੋਹ ਖੋਹ ਕੇ ਮਾਰਿਆ ਨੇ। ਨਿੱਕੇ ਨਿੱਕੇ ਬੱਚੇ ਖੋਹ ਖੋਹ ਕੇ ਮਾਰੇ, ਖੋਹ ਖੋਹ ਕੇ। ਨਿੱਕੇ ਨਿੱਕੇ ਬੱਚੇ ਮਾਰੇ ਖੋਹ ਖੋਹ ਕੇ ਉਹਨੇ। ਸ਼ਰਮ ਕਰੋ ਯਾਰ ਤੁਸੀਂ ਭੋਰਾ। ਤੁਹਾਡੇ ਨਹੀਂ ਬੱਚੇ ਹੈਗੇ। ਜਿਹੜਾ ਬਾਬਾ ਜੀ, ਜਿਹੜਾ ਗ੍ਰੰਥੀ ਸਾਨੂੰ ਪਤਾ ਲੱਗ ਗਿਆ ਨਾ, ਉਹਨੂੰ ਖਾਲਸਾ ਟੱਕਰੂਗਾ ਫਿਰ ਇੱਕ ਦਿਨ। ਸ਼ਰਮ ਕਰੋ, ਨਿੱਕੇ ਨਿੱਕੇ ਬੱਚੇ ਖੋਹ ਖੋਹ ਕੇ ਮਾਰਿਆ ਨੇ। ਨਿੱਕੇ ਨਿੱਕੇ ਬੱਚੇ ਖੋਹ ਖੋਹ ਕੇ ਮਾਰੇ, ਖੋਹ ਖੋਹ ਕੇ। ਨਿੱਕੇ ਨਿੱਕੇ ਬੱਚੇ ਮਾਰੇ ਖੋਹ ਖੋਹ ਕੇ ਉਹਨੇ। ਸ਼ਰਮ ਕਰੋ ਯਾਰ ਤੁਸੀਂ ਭੋਰਾ। ਤੁਹਾਡੇ ਨਹੀਂ ਬੱਚੇ ਹੈਗੇ। ਜਿਹੜਾ ਬਾਬਾ ਜੀ, ਜਿਹੜਾ ਗ੍ਰੰਥੀ ਸਾਨੂੰ ਪਤਾ ਲੱਗ ਗਿਆ ਨਾ, ਉਹਨੂੰ ਖਾਲਸਾ ਟੱਕਰੂਗਾ ਫਿਰ ਇੱਕ ਦਿਨ। ਸ਼ਰਮ ਕਰੋ ਭੋਰਾ, ਸ਼ਰਮ। ਜੇ ਇਹ ਕੁੱਤੇ ਦਾ ਹੱਡ ਨਹੀਂ ਨਾ ਬਖਸ਼ਿਆ ਤੇ ਬਖਸ਼ਿਆ ਵੀ ਨਹੀਂ ਖਾਲਸੇ ਕੋਲ ਜਾਣਾ, ਵੇਖ ਲਿਓ, ਧਿਆਨ ਰੱਖਿਓ। ਜਿਹੜੇ ਬੰਦੇ ਵੀ ਅੱਜ ਉਹਦੇ ਨਾਲ ਉਹਦੀ ਹਮਾਇਤ ਕਰਨ ਡਏ ਨਾ, ਯਾਦ ਰੱਖਿਓ ਤੇ ਉਹਨਾਂ ਦੇ ਬੱਚੇ ਵੀ ਯਾਦ ਰੱਖਿਓ। ਖਾਲਸਾ ਤੁਹਾਨੂੰ ਟੱਕਰੂਗਾ, ਵੇਖਿਓ। ਨੂੰ ਕਹਿੰਦਾ ਤੁਸੀਂ।
ਇੱਕ ਪੰਜਾਬ ਦਾ ਉਹ ਬੁੱਚੜ ਸੀ ਜਿਹਨੇ ਖੋਹ ਖੋਹ ਕੇ ਨਿਆਣਿਆਂ ਨੂੰ ਮਾਰਿਆ, ਤਾਂ ਤੁਸੀਂ ਫਿਰ ਵੀ ਉਹਦੀ ਰੱਖਿਆ ਵਾਸਤੇ ਬੈਠੇ ਜੇ।